ਘਰ tie dye ਕਰਨ ਦੇ ਦੋ ਤਰੀਕੇ ਅੱਜ ਆਪਾਂ ਸਿੱਖਾਂਗੇ। ਜਿਵੇਂ ਕਿ tie dye ਦੁਪੱਟਾ ਜਦੋਂ ਆਪਾਂ ਪੁੱਛਦੇ ਹਾਂ, ਤਿੰਨ ਸੌ ਰੁਪਏ ਹੁੰਦੀ ਹੈ ਚੁੰਨੀ ਦੀ ਡਾਈ, ਤੇ ਇਹਨੂੰ ਆਪਾਂ ਘਰ ਕਰ ਸਕਦੇ ਹਾਂ ਬੜੇ ਹੀ ਸੌਖੇ ਤਰੀਕੇ ਨਾਲ। ਅੱਜ ਮੈਂ ਤੁਹਾਨੂੰ ਦੋ ਤਰੀਕੇ ਦੱਸਾਂਗੀ। ਆਪਾਂ ਇਹ ਰੈੱਡ ਕਲਰ ਲਿਆ ਹੈਗਾ। ਕਲਰ ਦੇ ਵਿੱਚ ਨਾ ਇੱਕ ਕਦਮ ਦੇ ਕਲਰ ਆਉਂਦੇ ਤੇ ਇੱਕ ਵੈਸੇ ਪੱਕੇ ਰੰਗ ਕਹਿ ਕੇ ਆਪਾਂ ਕਿਸੇ ਵੀ ਸ਼ੋਪ ਤੋਂ ਲੈ ਸਕਦੇ ਹਾਂ। ਦਰੀਆਂ ਦੇ ਸੂਤ ਨੂੰ ਜਿਹੜੇ ਰੰਗ ਕਰਦੇ ਆ ਉਹੀ ਆ। ਇਹਦੇ ਲਈ ਆਪਾਂ ਨੂੰ ਦੋ ਪਾਣੀ ਦੇ ਬਰਤਨ ਆ ਜਿਹੜੇ ਚਾਹੀਦੇ ਹੋਣਗੇ। ਵੀਡੀਓ ਚੱਲਣ ਤੋਂ ਪਹਿਲਾਂ ਸੇਵ ਕਰ ਲਓ ਤੇ ਲਾਈਕ ਕਰਕੇ ਰੱਖ ਲਓ। ਇਹ ਦੋ ਬਰਤਨਾਂ ਵਿੱਚੋਂ ਇੱਕ ਨੂੰ ਆਪਾਂ ਠੰਡਾ ਰੱਖਣਾ ਤੇ ਇੱਕ ਨੂੰ ਆਪਾਂ ਗਰਮ ਕਰਨਾ। ਪਾਣੀ ਦਾ ਜਦੋਂ ਇੱਕ ਉਬਾਲਾ ਆ ਜੇ, ਉਸ ਤੋਂ ਬਾਅਦ ਆ ਜਿਹੜਾ ਆਪਾਂ ਰੰਗ ਪਾਉਣਾ ਹੁੰਦਾ, ਇਹ ਗੱਲ ਦਾ ਧਿਆਨ ਰੱਖਣਾ। ਪਹਿਲਾਂ ਆਪਾਂ ਪਾਣੀ ਨੂੰ ਇੱਕ ਉਬਾਲਾ ਆਉਣ ਦੇਣਾ। ਓਨਾ ਟਾਈਮ ਆ ਜਿਹੜਾ ਇੱਧਰ ਆਪਾਂ ਕੱਪੜੇ ਨੂੰ ਤਿਆਰ ਕਰ ਲੈਂਦੇ ਹਾਂ। ਕੱਪੜੇ ਦੀ ਮੈਂ ਦੋ ਹੈਂਕੀ ਟਾਈਪ ਇਹ ਦੋ ਪੀਸ ਲਏ ਹੈਗੇ ਆ। ਇਹ ਜਿਵੇਂ ਲੀਚੀ ਬੀਚੀ ਕੱਪੜਾ ਨਹੀਂ ਹੁੰਦਾ, ਉਹ ਵਾਲਾ ਕੱਪੜਾ ਹੈਗਾ ਤੇ ਸਾਡੇ ਘਰੇ ਹੀ ਪਿਆ ਸੀ। ਇਹਦੇ ਵਿੱਚ ਆਪਾਂ ਜਿਹੜਾ ਇਹ ਮੈਂ ਤੁਹਾਨੂੰ ਦੱਸੂੰਗੀ, ਇੱਕ ਤਰੀਕਾ ਤਾਂ ਇਹ ਹੈਗਾ ਵੀ ਆਪਾਂ ਇਹਨੂੰ ਇੱਦਾਂ ਫੋਲਡ ਕਰਨਾ ਤੇ ਦੁਬਾਰਾ ਫੇਰ ਇੱਦਾਂ ਫੋਲਡ ਕਰਨਾ ਹੈਗਾ, ਡਬਲ ਫੋਲਡ ਕਰਕੇ ਇਸ ਤਰ੍ਹਾਂ ਉਸੇ ਸਾਈਡ ਤੋਂ ਜਿੱਧਰੋਂ ਆਪਾਂ ਪਹਿਲਾਂ ਕੀਤਾ, ਬੰਦ ਵਾਲੀ ਸਾਈਡ ਤੋਂ ਇੱਦਾਂ ਇਹਨੂੰ ਫੋਲਡ ਕਰ ਲੈਣਾ ਹੈਗਾ। ਇਹਦੀ ਨਾ ਇਹਨੂੰ ਪੈਟੀ ਸ਼ੇਪ ਬਣਾ ਲੈਣੀ ਆ, ਜਿਵੇਂ ਜਿੱਧਰੋਂ ਆਪਾਂ ਹੁਣ ਮੋੜਿਆ ਉੱਧਰੋਂ ਹੀ ਫਿਰ ਦੁਬਾਰਾ ਮੋੜਨਾ। ਪੈਟੀ ਦੀ ਸ਼ੇਪ 'ਚ ਇਹਨੂੰ ਆਪਾਂ ਬਣਾਉਣਾ, ਜਿਵੇਂ ਆਪਾਂ ਖਾਣ ਵਾਲੀ ਪੈਟੀ ਹੁੰਦੀ ਆ ਉਸ ਟਾਈਪ ਆ ਜਿਹੜਾ ਆਪਾਂ ਇਹਨੂੰ ਫੋਲਡ ਕਰਨਾ। ਜਿਨ੍ਹਾਂ ਨੂੰ ਇੱਕ ਵਾਰ 'ਚ ਸਮਝ ਨਾ ਆਇਆ, ਉਹਨਾਂ ਨੂੰ ਮੈਂ ਜਿਹੜਾ ਇਹ ਦੁਬਾਰਾ ਵੀ ਇੱਕ ਵਾਰੀ ਦੱਸ ਦੂੰਗੀ। ਨਾ ਵਾਈਟ ਕੱਪੜੇ ਦੇ ਉੱਪਰ ਵਾਈਟ ਸ਼ਾਇਦ ਘੱਟ ਦਿਖ ਰਿਹਾ ਸੀ, ਪਰ ਮੈਨੂੰ ਤਾਂ ਲੱਗਦਾ ਵੀ ਵਧੀਆ ਦਿਖ ਰਿਹਾ। ਤੇ ਫਿਰ ਆ ਜਿਹੜਾ ਇਹਦੀ ਜਗ੍ਹਾ ਤੇ ਮੈਂ ਕੱਪੜਾ ਜਿਹੜਾ ਉਹ ਚੇਂਜ ਕਰਤਾ ਸੀਗਾ। ਇਹ ਦੇਖੋ, ਇੱਦਾਂ ਇਹ ਪੈਟੀ ਦੀ ਸ਼ੇਪ 'ਚ ਜਦੋਂ ਬਣ ਜੇ ਉਦੋਂ ਆਪਾਂ ਇਹਨੂੰ ਰੱਖ ਲੈਣਾ। ਸੇਮ ਹੀ ਆਪਾਂ ਦੁਪੱਟੇ ਦੇ ਨਾਲ ਕਰਨਾ, ਜਿਹੜਾ ਵੀ ਆਪਣੇ ਕੋਲ ਦੁਪੱਟਾ ਉਹਨੂੰ ਵੀ ਆਪਾਂ ਡਬਲ ਕਰਕੇ ਤੇ ਇੱਦਾਂ ਫੋਲਡ ਕਰਕੇ ਫਿਰ ਪੈਟੀ ਦੀ ਸ਼ੇਪ 'ਚ ਕਰਨਾ। ਹੁਣ ਇਹਨੂੰ ਵੀ ਮੈਂ ਦੁਬਾਰਾ ਤੁਹਾਨੂੰ ਦੱਸਣ ਲੱਗੀ ਹਾਂ। ਇੱਦਾਂ ਮੈਂ ਲੋਈ ਰੱਖ ਲਈ ਸੀਗੀ, ਫਿਰ ਮੈਂ ਉਹਦੇ ਉੱਪਰ ਦੱਸਣ ਲੱਗੀ ਵੀ ਉਹਦੇ ਉੱਪਰ ਦਿਸੇ। ਇੱਦਾਂ ਆਪਾਂ ਡਬਲ ਫੋਲਡ ਇਹਨੂੰ ਕਰ ਲੈਣਾ ਹੈਗਾ ਤੇ ਫਿਰ ਆਪਾਂ ਜਿਵੇਂ ਪੈਟੀ ਬਣਾਉਣੀ ਹੈਗੀ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇੰਨੀ ਕੰਮ ਦੀ ਗੱਲ ਆ ਜਿਹੜੀ ਤੁਹਾਨੂੰ ਕਿਸੇ ਨੇ ਵੀ ਨਹੀਂ ਦੱਸਣੀ ਹੈਗੀ, ਤੇ ਮੈਂ ਬਹੁਤ ਬਰੀਕੀ ਦੇ ਨਾਲ ਤੁਹਾਨੂੰ ਸਾਰੀਆਂ ਗੱਲਾਂ ਦੱਸੂੰਗੀ। ਸਾਰੀਆਂ ਭੈਣਾਂ ਆਪਦੇ ਦੁਪੱਟੇ ਆ ਜਿਹੜੇ ਘਰੇ ਡਾਈ ਕਰ ਸਕਦੀਆਂ, ਇਹਦਾ ਕੋਈ ਨੁਕਸਾਨ ਨਹੀਂ, ਕਦੇ ਵੀ ਦੁਪੱਟੇ ਤੋਂ ਰੰਗ ਆ ਜਿਹੜਾ ਨਹੀਂ ਲਹਿੰਦਾ। ਮੈਂ ਮੋਸਟਲੀ ਜਿਹੜੇ ਆਪਦੇ ਦੁਪੱਟੇ ਉਹ ਘਰੇ ਹੀ ਡਾਈ ਕਰਦੀ ਹੁੰਦੀ ਹਾਂ। ਤੇ ਦੂਸਰੀ ਗੱਲ, ਤੁਸੀਂ ਕਿਹੜੇ ਸ਼ਹਿਰ ਤੋਂ ਆ ਇਹ ਵੀ ਦੱਸਣਾ ਹੈਗਾ ਜ਼ਰੂਰ ਸਾਰੀਆਂ ਭੈਣਾਂ ਨੇ ਵੀ ਕਿੱਥੋਂ ਕਿੱਥੋਂ ਤੁਸੀਂ ਸਾਡੇ ਨਾਲ ਜੁੜੇ ਆ। ਜਿਹੜੀਆਂ ਭੈਣਾਂ ਆਰੀ ਹੈਂਡ ਵਰਕ ਸਿੱਖਦੀਆਂ, ਉਹ ਵੀ ਆਪਦੇ ਸ਼ਹਿਰ ਦਾ ਨਾਮ ਆ ਜਿਹੜਾ ਜ਼ਰੂਰ ਲਿਖਿਓ। ਕਈ ਵਾਰੀ <laughs> ਜਾਈ ਆਈਦਾ ਨਾ ਬੰਦਾ, ਨੇੜੇ ਦਾ ਹੁੰਦਾ ਤੇ ਬੰਦਾ ਮਿਲ ਲੈਂਦਾ ਹੈ ਨਾ। ਤਾਂ ਜ਼ਰੂਰ ਸਾਰਿਆਂ ਨੇ ਆਪਦੇ ਸ਼ਹਿਰ ਦਾ ਨਾਮ ਦੱਸਣਾ ਵੀ ਕਿੱਥੋਂ ਸਾਡੀ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਆ। ਇਸ ਤਰ੍ਹਾਂ ਹੁਣ ਇਹਨੂੰ ਪੈਟੀ ਬਣਾ ਕੇ ਫਿਰ ਇਹਨੂੰ ਆਪਾਂ ਬੰਨਾਂਗੇ ਵੀ ਵੀ ਕਿਸ ਤਰ੍ਹਾਂ ਬੰਨਣਾ ਉਹ ਵੀ ਤੁਹਾਨੂੰ ਮੈਂ ਦੱਸੂੰਗੀ। ਦੋ ਡਿਜ਼ਾਈਨ ਆ ਜਿਹੜੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਤੇ ਦੋਨੋਂ ਤੁਸੀਂ ਆਪਦੇ ਦੁਪੱਟਿਆਂ ਤੇ ਤੇ ਸੂਟਾਂ ਤੇ ਕਰ ਸਕਦੇ ਆ। ਵੀਡੀਓ ਲਾਈਕ ਕਰ ਦਿਓ। ਫਿਰ ਕਹਿ ਰਹੀ ਹਾਂ, ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਜਿਹੜੇ ਨਵੇਂ ਜੁੜੇ ਆ, ਫੋਲੋ ਆ ਜਿਹੜਾ ਉਹ ਜ਼ਰੂਰ ਸਾਰੀਆਂ ਭੈਣਾਂ ਉਹ ਕਰ ਲੈਣ। ਤੇ ਹੁਣ ਆ ਜਿਹੜਾ ਦੂਸਰਾ ਡਿਜ਼ਾਈਨ ਆਪਾਂ ਸ਼ੇਅਰ ਕਰ ਰਹੇ ਹਾਂ, ਇਹਦੇ ਵਿੱਚ ਨਾ ਆਪਾਂ ਡਬਲ ਸਰਕਲ ਕਰਾਂਗੇ। ਇੱਕ ਸਿੰਗਲ ਸਰਕਲ ਵੀ ਹੁੰਦਾ ਗਾ, ਉਹ ਮੈਂ ਤੁਹਾਨੂੰ ਪਹਿਲਾਂ ਉਹਦੇ ਤੇ ਵੀਡੀਓ ਪਾਈ ਹੈਗੀ ਆ। ਡਬਲ ਸਰਕਲ ਕਰਨ ਲਈ ਸਭ ਤੋਂ ਪਹਿਲਾਂ ਜਿਹੜਾ ਜਿੱਥੋਂ ਆਪਾਂ ਬਣਾਉਣਾ ਚਾਹੁੰਦੇ ਹਾਂ ਡਿਜ਼ਾਈਨ, ਉੱਥੋਂ ਆਪਾਂ ਉਹਨੂੰ ਪਕੜਨਾ ਹੁੰਦਾ। ਜਿਵੇਂ ਆਪਾਂ ਇਹਦੇ ਵਿਚਾਲੇ ਸਰਕਲ ਬਣਾਉਣਾ ਚਾਹੁੰਦੇ ਹਾਂ ਹੈ ਨਾ, ਤਾਂ ਇਹਨੂੰ ਇੱਥੋਂ ਵਿਚਾਲੋਂ ਚੱਕ ਲਿਆ। ਇਹ ਦੋ ਰੁਪਏ ਦਾ ਮੈਂ ਕੁਆਇਨ ਲਿਆ ਹੈਗਾ, ਸਿੱਕਾ ਦੋ ਦਾ ਢਾਲਾ ਜਿਹਨੂੰ ਆਪਾਂ ਕਹਿੰਦੇ ਹਾਂ, ਉਹਨੂੰ ਆਪਾਂ ਇਹਦੇ ਵਿਚਾਲੇ ਰੱਖ ਲਿਆ। ਇਹਦੇ ਵਿੱਚ ਸਿੰਗਲ ਸਰਕਲ ਮੈਂ ਪਹਿਲਾਂ ਹੀ ਦੱਸਿਆ ਹੋਇਆ ਅਤੇ ਅੱਜ ਮੈਂ ਡਬਲ ਸਰਕਲ ਆ ਜਿਹੜਾ ਤੁਹਾਨੂੰ ਦੱਸਣ ਲੱਗੀ। ਡਬਲ ਸਰਕਲ ਬਣੇ ਹੋਏ ਬਹੁਤ ਸੋਹਣੇ ਲੱਗਦੇ ਆ ਅਤੇ ਸੂਤੀ ਰੀਲ ਰਹੀ ਹੈ, ਦਸ ਰੁਪਏ ਦੀ ਰੀਲ ਤੁਹਾਨੂੰ ਕਿਤੋਂ ਵੀ ਮਿਲ ਜੇਗੀ। ਇਹ ਜ਼ਿਆਦਾਤਰ ਜਿੱਥੋਂ ਆਪਾਂ ਦਰੀਆਂ ਦਾ ਰੰਗਣ ਦਾ ਸਮਾਨ ਲੈਂਦੇ ਹਾਂ ਹੈ ਨਾ, ਰੀਲਾਂ ਵਗੈਰਾ ਲੈਂਦੇ ਹਾਂ, ਦਰੀਆਂ ਵਾਲਾ ਸਮਾਨ ਜਿੱਥੋਂ, ਉੱਥੋਂ ਇਹ ਜਿਹੜਾ ਰੰਗ ਆਪਾਂ ਨੂੰ ਕਿਸੇ ਵੀ ਦੁਕਾਨ ਤੋਂ ਜਿਹੜਾ ਮਿਲ ਜੇਗਾ। ਜੇ ਤੁਸੀਂ ਮੀਸ਼ੋ ਵਗੈਰਾ ਜਾਂ ਔਨਲਾਈਨ ਕਿਸੇ ਐਪ ਤੋਂ ਮੰਗਵਾਉਣਾ ਤਾਂ ਤੁਸੀਂ ਕਦਮ ਪੱਕੇ ਰੰਗ ਕਹਿ ਕੇ ਆ ਜਿਹੜਾ ਤੁਸੀਂ ਮੰਗਵਾ ਸਕਦੇ ਆ। ਹੁਣ ਇਹ ਜਿਹੜਾ ਆਪਾਂ ਕੁਆਇਨ ਲਿਆ ਸੀ, ਇਹ ਜਿੰਨੀ ਜਗ੍ਹਾ ਦਾ ਆਪਾਂ ਨੂੰ ਸਰਕਲ ਚਾਹੀਦਾ ਹੁੰਦਾ ਵੀ ਜਿੰਨਾ ਕੁ ਡਿਜ਼ਾਈਨ, ਤਾਂ ਉਹਨੂੰ ਚੰਗੀ ਤਰ੍ਹਾਂ ਇੱਦਾਂ ਤੁਸੀਂ ਰੋਲ ਕਰ ਲੈਣਾ ਵੀ ਜਿੱਥੇ ਆਪਣਾ ਰੰਗ ਨਾ ਚੜ੍ਹੇ। ਇਹ ਧਾਗਾ ਤਾਂ ਲਪੇਟਿਆ ਜਾਂਦਾ ਹੁੰਦਾ, ਇਹਨੂੰ ਟਾਈ ਕਰਨਾ ਬੋਲਦੇ ਆ, ਵੀ ਇੱਥੇ ਜਿਹੜਾ ਕਲਰ ਆਪਣਾ ਚੜ੍ਹੇ ਨਾ। ਇਸ ਤਰ੍ਹਾਂ ਦੇਖੋ, ਇਹਨੂੰ ਚੰਗੀ ਤਰ੍ਹਾਂ ਆਪਾਂ ਗੰਢਾਂ ਮਾਰਨੀਆਂ ਹੈਗੀਆਂ। ਅਤੇ ਡਬਲ ਸਰਕਲ ਦੇ ਵਿੱਚ ਮਤਲਬ ਤੁਸੀਂ ਟ੍ਰਿਪਲ ਸਰਕਲ ਕਰ ਸਕਦੇ ਆ, ਸਾਰੇ 'ਤੇ ਵੀ ਤੁਸੀਂ ਸਰਕਲ ਬਣਾ ਸਕਦੇ ਆ। ਅਤੇ ਇਹਦੇ ਵਿੱਚ ਸੂਟ ਵੀ ਡਿਜ਼ਾਈਨ ਹੋ ਸਕਦਾ, ਜਿਵੇਂ ਘੇਰੇ 'ਤੇ ਸਰਕਲ ਬਣਾ ਲਓ ਹੈ ਨਾ, ਤੁਸੀਂ ਬਾਹਾਂ 'ਤੇ ਕਰ ਲਓ ਅਤੇ ਫਿਰ ਉਹਨੂੰ ਤੁਸੀਂ ਆਰੀ ਹੈਂਡ ਵਰਕ ਕਰ ਲਓ, ਇੱਦਾਂ ਵੀ ਜਿਹੜਾ ਹੈਗਾ ਤੁਸੀਂ ਕਰ ਸਕਦੇ ਆ। ਇਹਦੇ ਵਿੱਚ ਕਾਫੀ ਆਪਣੇ ਕੋਲ ਆਪਸ਼ਨਸ ਹੁੰਦੀਆਂ ਅਤੇ ਆਪਦੇ ਪੰਜ ਪੰਜ ਮੀਟਰ ਦੇ ਜਿਵੇਂ ਸੂਟ ਹੁੰਦੇ ਆ ਹੈ ਨਾ, ਉਹ ਵੀ ਤੁਸੀਂ ਘਰ ਕਰ ਸਕਦੇ ਆ। ਜੇ ਪੰਜ ਮੀਟਰ ਦਾ ਆਪਾਂ ਸੂਟ ਡਾਈ ਕਰਵਾਈਏ ਤਾਂ ਪੰਜ ਸੌ ਰੁਪਏ ਡਾਈ ਹੈਗੀ ਆ ਉਹਦੀ, ਅਤੇ ਆਪਾਂ ਵੀਹ ਰੁਪਏ ਦੀ ਇੱਕ ਪੈਕੇਟ ਨਾਲ ਉਹਨੂੰ ਘਰੇ ਕਰ ਸਕਦੇ ਹਾਂ। ਪੂਰਾ ਪੈਕੇਟ ਮਤਲਬ ਪੰਜ ਮੀਟਰ ਦੇ ਸੂਟ 'ਤੇ ਆਪਣਾ ਲੱਗ ਜਾਂਦਾ ਰੰਗ ਦਾ, ਅਤੇ ਜਿਹੜੀ ਚੁੰਨੀ ਹੁੰਦੀ ਆ ਉੱਤੇ ਬਸ ਅੱਧਾ ਜਾਂ ਤੀਜਾ ਹਿੱਸਾ ਲੱਗਦਾ ਹੈਗਾ। ਹੁਣ ਜਦੋਂ ਡਬਲ ਸਰਕਲ ਕਰਨਾ ਹੁੰਦਾ ਤਾਂ ਇਹਨੂੰ ਆਪਾਂ ਇੱਕ ਵਾਰੀ ਨਹੀਂ ਬੰਨ੍ਹਣਾ, ਇੱਕ ਵਾਰੀ ਆਪਾਂ ਇਹਨੂੰ ਦੁਬਾਰਾ ਬੰਨ੍ਹਣਾ। ਅਤੇ ਜੇ ਟ੍ਰਿਪਲ ਕਰਨਾ ਹੈਗਾ, ਫੋਰ ਸਰਕਲ ਕਰਨਾ, ਤਾਂ ਫਿਰ ਤੁਸੀਂ ਇਹਨੂੰ ਇੱਦਾਂ ਬੰਨ੍ਹਦੇ ਰਹਿਣਾ ਲਾਸਟ ਤੱਕ। ਅਤੇ ਹੁਣ ਆਪਾਂ ਇੱਕ ਸਰਕਲ ਹੋਰ ਬਣਾਉਣਾ, ਡਬਲ ਸਰਕਲ ਆ, ਅਤੇ ਇਹਨੂੰ ਇੱਥੇ ਧਾਗਾ ਬੰਨ੍ਹਣਾ ਅਤੇ ਇਹ ਇੱਕੋ ਜਿਹੇ ਵਲ ਕਰਕੇ ਬੰਨ੍ਹਣਾ, ਮਤਲਬ ਇੱਧਰ ਉੱਧਰ ਨਾ ਹੋਵੇ ਆਪਣਾ, ਕਿਉਂਕਿ ਸਰਕਲ ਗੋਲ ਬਣਨਾ ਚਾਹੀਦਾ ਹੁੰਦਾ ਬਿਲਕੁਲ ਇੱਦਾਂ। ਅਤੇ ਧਾਗਾ ਜਿਹੜਾ ਉਹ ਚੰਗੀ ਤਰ੍ਹਾਂ ਲਪੇਟਣਾ ਹੁੰਦਾ, ਇਹ ਨਾ ਹੋਵੇ ਆਪਣੀਆਂ ਵਿੱਚ ਵਿਰਲਾਂ ਰਹਿ ਜਾਣ। ਸਹੀ ਤਰੀਕੇ ਨਾਲ ਜਿਹੜਾ ਤੁਸੀਂ ਧਾਗਾ ਇੱਦਾਂ ਲਪੇਟਣਾ ਹੈਗਾ, ਬਿਲਕੁਲ ਇੱਕ ਸਾਈਡ ਤੋਂ ਸ਼ੁਰੂ ਕਰਕੇ ਅਤੇ ਦੂਜੀ ਸਾਈਡ ਤੱਕ। ਕਿੰਨਾ ਕੁ ਤੁਸੀਂ ਸਰਕਲ ਬਣਾਉਣਾ ਉਹਦੇ ਹਿਸਾਬ ਨਾਲ ਤੁਸੀਂ ਇਹ ਜਿਹੜਾ ਲਪੇਟਣਾ ਹੁੰਦਾ ਧਾਗੇ ਨੂੰ। ਇਹ ਚੰਗੀ ਤਰ੍ਹਾਂ ਆਪਾਂ ਲਪੇਟ ਕੇ ਅਤੇ ਫਿਰ ਜਿਹੜਾ ਇਹਨੂੰ ਕੱਟ ਦਾਂਗੇ ਧਾਗੇ ਨੂੰ। ਇਹ ਦੇਖੋ, ਗੰਢ ਵੀ ਹੈ ਜਿਹੜੀ ਉਹ ਚੰਗੀ ਤਰ੍ਹਾਂ ਬੰਨ੍ਹਣੀ ਹੈ ਤਾਂ ਕਿ ਡਾਈ ਕਰਦੇ ਹੋਏ ਜਿਹੜੀ ਧਾਗੇ ਦੀ ਗੰਢ ਆ ਉਹ ਬਿਲਕੁਲ ਵੀ ਖੁੱਲ੍ਹੇ ਨਾ। ਇਹ ਰੀਲ ਦਾ ਧਾਗਾ, ਸੂਤੀ ਰੀਲ ਲੈਣੀ ਹੈ ਤੁਸੀਂ, ਸੁੱਚੀ ਰੀਲ ਆ ਜਿਹੜੀ ਇਹਦੇ ਵਿੱਚ ਨਹੀਂ ਯੂਜ਼ ਕਰਨੀ। ਸੁੱਚੀਆਂ ਰੀਲਾਂ ਵੀ ਹੁੰਦੀਆਂ ਜਿਵੇਂ ਦਰੀ ਵਾਲੀਆਂ, ਉਹ ਨਹੀਂ ਲੈਣੀ ਤੁਸੀਂ। ਇਹਦੇ ਵਿੱਚ ਇਹ ਦੇਸੀ ਜਿਹਾ ਧਾਗਾ ਜਿਹੜਾ ਹੁੰਦਾ ਸੂਤੀ, ਉਹ ਵਾਲਾ ਜਿਹੜਾ ਤੁਸੀਂ ਯੂਜ਼ ਕਰਨਾ। ਇਸ ਜਗ੍ਹਾ 'ਤੇ ਪਲਾਸਟਿਕ ਦੀਆਂ ਤੁਸੀਂ ਰਬੜਾਂ ਵੀ ਲੈ ਸਕਦੇ ਆ, ਉਹਦੇ 'ਤੇ ਵੀ ਰੰਗ ਆ ਜਿਹੜਾ ਉਹ ਨਹੀਂ ਚੜ੍ਹਦਾ। ਹੁਣ ਜਿਹੜੀ ਇਹ ਪੈਟੀ ਹੈਗੀ ਇਹਨੂੰ ਵੀ ਆਪਾਂ ਬੰਨਾਂਗੇ, ਇਹਨੂੰ ਕਿਹੜੇ ਡਿਜ਼ਾਈਨ 'ਚ ਬੰਨ੍ਹਣਾ ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਉਸ ਤੋਂ ਪਹਿਲਾਂ ਆਪਣੇ ਪਾਣੀ ਨੂੰ ਇੱਕ ਉਬਾਲਾ ਆ ਗਿਆ ਹੋਊਗਾ ਅਤੇ ਉਹਨੂੰ ਜਿਹੜਾ ਹੈਗਾ ਆਪਾਂ ਰੰਗ ਨੂੰ ਜਿਹੜਾ ਪਾ ਦੇਣਾ, ਅਤੇ ਕਿਸ ਮਾਤਰਾ 'ਚ ਪਾਉਣਾ ਉਹ ਜਿਹੜਾ ਤੁਹਾਨੂੰ ਮੈਂ ਦੱਸਣ ਲੱਗੀ ਹਾਂ। ਰੈੱਡ ਕਲਰ ਦਾ ਰੰਗ, ਇਹਦੇ ਵਿੱਚ ਇੱਕ ਨਮਕ ਜਿਹਦਾ ਪੈਕੇਟ ਹੁੰਦਾ, ਸਾਦਾ ਨਮਕ। ਜੇ ਕਿਸੇ ਕੋਲੇ ਰੰਗ ਹੀ ਇਕੱਲਾ ਹੈ ਨਾ, ਤਾਂ ਨਮਕ ਆ ਜਿਹੜਾ ਤੁਸੀਂ ਘਰੋਂ ਵੀ ਪਾ ਸਕਦੇ ਆ, ਪਰ ਟਾਟਾ ਨਮਕ ਨਹੀਂ ਪਾਉਣਾ ਹੁੰਦਾ। ਜਿਹੜਾ ਸਧਾਰਨ ਨਮਕ ਹੁੰਦਾ ਹੈ ਨਾ ਦਸ ਰੁਪਏ ਵਾਲਾ ਪੈਕੇਟ, ਉਹ ਤੁਸੀਂ ਪਾ ਸਕਦੇ ਆ। ਟਾਟਾ ਨਮਕ ਜ਼ਿਆਦਾ ਖਾਰਾ ਹੁੰਦਾ, ਉਹ ਨਹੀਂ ਤੁਸੀਂ ਪਾਉਣਾ ਹੁੰਦਾ। ਬਸ ਤੁਸੀਂ ਸਿੰਪਲ ਸਾਦਾ ਨਮਕ ਆ ਜਿਹੜਾ ਘਰੋਂ ਵੀ ਪਾ ਸਕਦੇ, ਨਮਕ ਹੀ ਹੁੰਦਾ।
ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਰੰਗ ਆ ਜਿਹੜਾ ਯੂਜ਼ ਕਰਾਂਗੇ, ਕਿਉਂਕਿ ਜ਼ਿਆਦਾ ਆਪਾਂ ਡਾਰਕ ਕਲਰ ਨਹੀਂ ਕਰਨਾ। ਇੱਕ ਆਪਣੇ ਕੋਲ ਜਿਹੜੇ ਹੈਂਕੀ ਆ ਉਹ ਵੀ ਛੋਟੇ ਆ। ਥੋੜ੍ਹਾ ਜਿਹਾ ਜਿਹੜਾ ਆਪਾਂ ਰੰਗ ਪਾ ਲਾਂਗੇ। ਪੈਕੇਟ ਦਾ ਚੌਥਾ ਹਿੱਸਾ ਇਹਦੇ ਵਿੱਚ ਜਿਹੜਾ ਮੈਂ ਯੂਜ਼ ਕਰੂੰਗੀ, ਲਾਈਟ ਜਿਹਾ, ਕਿਉਂਕਿ ਮੈਂ ਬਣਾਉਣਾ ਹੀ ਸਿਰਫ ਦੱਸ ਰਹੀ ਹਾਂ, ਇਹ ਆਪਣੇ ਯੂਜ਼ ਨਹੀਂ ਹੈਗੇ ਜਿਹੜੇ ਹੈਂਕੀ ਆ। ਅਤੇ ਹੁਣ ਓਨਾ ਹੀ ਚੌਥਾ ਹਿੱਸਾ ਹੀ ਜਿਹੜਾ ਆਪਾਂ ਨਮਕ ਆ ਉਹ ਪਾ ਲੈਣਾ ਅਤੇ ਸੋਹਣਾ ਕਲਰ ਆਊਗਾ, ਬਹੁਤ ਵਧੀਆ ਜਿਹੜਾ ਇਹ ਬਣੂਗਾ। ਅਤੇ ਜਦੋਂ ਰੰਗ ਨੂੰ ਦੋ ਉਬਾਲੇ ਆ ਗਏ, ਉਸ ਤੋਂ ਬਾਅਦ ਆ ਜਿਹੜਾ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਹੈਂਕੀ ਜਿਹੜੇ ਆਪਾਂ ਡਾਈ ਕਰਨੇ ਉਹ ਸਿੱਟਾਂਗੇ। ਜੇ ਆਪਣੇ ਕੋਲ ਦੁਪੱਟਾ ਹੋਵੇ ਤਾਂ ਉਹ ਵੀ ਉਸ ਤੋਂ ਬਾਅਦ ਹੀ ਪਾਉਣਾ। ਰੰਗ ਪਾਉਣ ਤੋਂ ਬਾਅਦ ਦੋ ਉਬਾਲੇ ਆਉਣੇ ਚਾਹੀਦੇ ਆ। ਸਿੰਪਲ ਪਾਣੀ ਨੂੰ ਇੱਕ ਉਬਾਲਾ ਜਿਹੜਾ ਆਉਣਾ ਉਹ ਜ਼ਰੂਰੀ ਹੁੰਦਾ। ਮੈਂ ਇਕੱਲੀ ਇਕੱਲੀ ਚੀਜ਼ ਆ ਜਿਹੜੀ ਉਹ ਚੰਗੀ ਤਰ੍ਹਾਂ ਦੱਸਣ ਦੀ ਕੋਸ਼ਿਸ਼ ਕਰਦੀ ਹਾਂ, ਹੈ ਨਾ। ਅਤੇ ਜਿੰਨਾ ਭੈਣਾਂ ਨੂੰ ਵੀ ਲੱਗਦਾ ਹੈ ਨਾ ਵੀ ਚਲੋ ਆਪਾਂ ਸਹੀ ਕੰਮ ਕਰ ਰਹੇ ਹਾਂ, ਵੀ ਵਧੀਆ ਸਿਖਾ ਰਹੀ ਹਾਂ ਮੈਂ, ਤਾਂ ਉਹ ਜ਼ਰੂਰ ਕਮੈਂਟ ਕਰਕੇ ਤੁਸੀਂ ਹੌਸਲਾ ਅਫਜ਼ਾਈ ਹੈ ਜਿਹੜਾ ਕਰਿਆ ਕਰੋ। ਸਾਡੇ ਜਿਵੇਂ ਜੈਤੋ ਸ਼ਹਿਰ ਆ ਸਾਡਾ, ਇੱਥੇ ਨਾ ਗੰਗਸਰ ਦਾ ਮੋਰਚਾ, ਗੰਗਸਰ ਦਾ ਉਹ ਜੈਤੋ ਦਾ ਮੋਰਚਾ ਲੱਗਿਆ ਸੀ ਗੰਗਸਰ, ਅਤੇ ਉਹ ਬਹੁਤ ਫੇਮਸ ਆ। ਤੁਹਾਡੇ ਵੀ ਸ਼ਹਿਰ ਜਾਂ ਪਿੰਡ ਦੀ ਕਿਹੜੀ ਚੀਜ਼ ਫੇਮਸ ਆ, ਇਹ ਵੀ ਜ਼ਰੂਰ ਆ ਜਿਹੜਾ ਤੁਸੀਂ ਕਮੈਂਟ ਕਰਨਾ। ਹੁਣ ਜਿਹੜੀ ਆਪਾਂ ਪੈਟੀ ਟਾਈਪ ਬਣਾਈ ਸੀ, ਇਹਦਾ ਇੱਕ ਖੂੰਜਾ ਜਿਹੜਾ ਆਪਾਂ ਬੰਨਣਾ ਸ਼ੁਰੂ ਕਰਤਾ, ਇਸ ਤਰ੍ਹਾਂ ਧਾਗਾ ਲਪੇਟਣਾ ਸ਼ੁਰੂ ਕਰਤਾ ਵੀ ਜਿੰਨੀ ਕੁ ਆਪਾਂ ਚਾਹੀਦਾ ਹੁੰਦਾ ਡਿਜ਼ਾਈਨ ਉਹਦੇ ਹਿਸਾਬ ਨਾਲ ਇੱਥੇ ਆਪਾਂ ਡਬਲ ਵੀ ਕਰ ਸਕਦੇ ਹਾਂ। ਜਿਵੇਂ ਇੱਕ ਸਿੰਗਲ ਲੇਅਰ ਲਗਾਈ ਆ, ਇਹਦੇ 'ਤੇ ਆਪਾਂ ਡਬਲ ਲੇਅਰ ਆ ਜਿਹੜੀ ਉਹ ਵੀ ਲਗਾ ਸਕਦੇ ਹੁੰਦੇ ਹਾਂ, ਵੀ ਇੱਕ ਵਾਰੀ ਅੱਗੋਂ ਹੋਰ ਬੰਨ੍ਹ ਸਕਦੇ ਹੁੰਦੇ ਹਾਂ। ਅਤੇ ਇਹਦੇ ਵਿੱਚ ਦੋ ਡਿਜ਼ਾਈਨ ਆ ਜਿਹੜੇ ਆਪਣੇ ਬਣ ਜਾਂਦੇ ਆ। ਅਤੇ ਹੁਣ ਆਪਾਂ ਇਹਨੂੰ ਬੰਨ੍ਹ ਦੇਣਾ ਅਤੇ ਦੂਜੇ ਸਾਈਡ ਵੀ ਜਿਹੜੀ ਪੈਟੀ ਹੈਗੀ ਹੈ, ਪੈਟੀ ਜੀ ਇਹ ਬਣੀ ਹੋਈ ਆ, ਦੂਜੇ ਸਾਈਡ ਵੀ ਇਹਨੂੰ ਆਪਾਂ ਇੱਦਾਂ ਹੀ ਬੰਨਾਂਗੇ। ਬਹੁਤ ਸੋਹਣਾ ਇਹ ਵੀ ਡਿਜ਼ਾਈਨ ਆ ਜਿਹੜਾ ਸੈਕਿੰਡ ਡਿਜ਼ਾਈਨ, ਇਹ ਵੀ ਬਹੁਤ ਸੋਹਣਾ ਬਣਦਾ। ਜੇ ਤੁਸੀਂ ਆਪਦਾ ਦੁਪੱਟਾ ਐਵੇਂ ਡਾਈ ਕਰ ਲਓਗੇ, ਫੋਲਡ ਕਰਕੇ ਬਸ ਤੁਸੀਂ ਕਰਨਾ ਹੈਗਾ ਤੈਅ ਲਗਾ ਕੇ, ਤਾਂ ਉਵੇਂ ਤੁਹਾਡਾ ਦੁਪੱਟਾ ਜਿਹੜਾ ਬਹੁਤ ਸੋਹਣਾ ਜਿਹੜਾ ਉਹ ਬਣੂਗਾ। ਕੋਈ ਇਹਦੇ ਵਿੱਚ ਨੁਕਸਾਨ ਹੀ ਕੀ ਆ, ਹੈ ਨਾ, ਜੇ ਆਪਾਂ ਕੋਈ ਕੰਮ ਆ ਜਿਹੜਾ ਘਰੇ ਕਰ ਲਾਂਗੇ। ਹੁਣ ਇੱਧਰਲੇ ਪਾਸਿਓਂ ਵੀ ਆਪਾਂ ਉਵੇਂ ਹੀ ਆ ਜਿਹੜਾ ਉਹ ਬੰਨ੍ਹ ਰਹੇ ਹਾਂ। ਸਾਰੀਆਂ ਭੈਣਾਂ ਜ਼ਰੂਰ ਆ ਹੌਸਲਾ ਅਫਜ਼ਾਈ ਲਈ ਇੱਕ ਛੋਟਾ ਜਿਹਾ ਕਮੈਂਟ ਆ ਉਹ ਜ਼ਰੂਰ ਆ ਜਿਹੜਾ ਕਰਕੇ ਜਾਇਆ ਕਰੋ, ਵੀ ਜਿਹੜੀਆਂ ਵੀ ਤੁਹਾਨੂੰ ਦਿੱਕਤਾਂ ਆ ਰਹੀਆਂ ਹੈ ਨਾ, ਕੋਈ ਪ੍ਰੋਬਲਮ ਆ ਰਹੀ ਹੈ, ਜਿਹੜੀਆਂ ਭੈਣਾਂ ਨੂੰ ਆਰੀ ਹੈਂਡ ਵਰਕ ਜਿਵੇਂ ਆਪਾਂ ਸਿਖਾਉਣੇ ਆ ਹੈ ਨਾ, ਉਹਦੇ ਵਿੱਚ ਵੀ ਜਿਹੜੀ ਦਿੱਕਤ ਆਉਂਦੀ ਹੈ ਤਾਂ ਉਹ ਕਮੈਂਟ ਕਰ ਦਿਆ ਕਰੋ। ਮੋਸਟਲੀ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਕਮੈਂਟ ਆ ਜਿਹੜੇ ਪੜ੍ਹੇ ਜਾਣ ਅਤੇ ਜਿਹੜਾ ਉਹਨਾਂ ਦਾ ਆਨਸਰ ਆ ਉਹ ਵੀ ਦਿੱਤਾ ਜਾਵੇ। ਇਹ ਦੇਖੋ ਦੂਜੀ ਸਾਈਡ ਵੀ ਜਿਹੜਾ ਆਪਾਂ ਧਾਗਾ ਬੰਨ੍ਹ ਰਹੇ ਹਾਂ ਅਤੇ ਇੱਦਾਂ ਹੀ ਤੁਸੀਂ ਬੰਨ੍ਹ ਲੈਣਾ। ਦੁਪੱਟੇ ਨੂੰ ਵੀ ਇਸ ਤਰ੍ਹਾਂ ਹੀ ਆਪਾਂ ਬੰਨ੍ਹ ਸਕਦੇ ਹਾਂ। ਜਿਵੇਂ ਆਪਣੇ ਸੂਟ ਹੁੰਦੇ ਆ ਨਾ ਲੈਣ ਦੇਣ 'ਚ ਆਪਣੇ ਘਰ ਵਾਲਿਆਂ ਨੂੰ ਮਿਲੇ ਹੁੰਦੇ ਆ ਪੰਜ ਪੰਜ ਮੀਟਰ ਦੇ ਕਾਟਨ ਦੇ ਹੈ ਨਾ, ਕਈ ਵਾਰੀ ਆਪਣੇ ਘਰੇ ਪਏ ਹੁੰਦੇ ਆ ਨਾ ਚਿੱਟੇ ਸੂਟ ਲੈਣ ਦੇਣ ਵਾਲੇ, ਤੁਸੀਂ ਉਹਨਾਂ ਨੂੰ ਵੀ ਡਾਈ ਕਰ ਸਕਦੇ ਆ, ਨਾ ਪਤਾ ਲੱਗੇ ਹੈ ਨਾ ਵੀ ਕਿਹੜਾ ਸੂਟ ਆ, ਅਤੇ ਉਹਨੂੰ ਤੁਸੀਂ ਬਾਅਦ 'ਚ ਸਟਿਚ ਵੀ ਕਰ ਸਕਦੇ ਆ ਮੀਨਜ਼, ਅਤੇ ਉਹ ਆਰਾਮ ਨਾਲ ਕਲਰ ਆ ਜਿਹੜਾ ਘਰੇ ਤੁਸੀਂ ਆਪਦਾ ਸੂਟ ਆ ਜਿਹੜਾ ਕਰ ਸਕਦੇ ਆ। ਅਤੇ ਅੱਗੇ ਜਿਹੜੀ ਮੈਂ ਵੀਡੀਓ ਲੈ ਕੇ ਆਉਂਗੀ ਉਹ ਆਪਾਂ ਸੂਟ ਵੀ ਡਾਈ ਕਰਾਂਗੇ ਉਹਦੇ ਵਿੱਚ, ਅਤੇ ਉਹ ਸਿਲਕੀ ਸੂਟ ਨੂੰ ਕਿਵੇਂ ਕਰਨਾ, ਕਾਟਨ ਦੇ ਨੂੰ ਕਿਵੇਂ ਕਰਨਾ, ਬਸ ਉਹਦਾ ਥੋੜ੍ਹਾ ਜਿਹਾ ਫਰਕ ਹੁੰਦਾ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਮੈਂ ਤੁਹਾਨੂੰ ਦੱਸੂੰਗੀ। ਕੋਈ ਵੀ ਕੱਪੜਾ ਆਪਾਂ ਕਰ ਸਕਦੇ ਹੁੰਦੇ, ਇਹ ਨਹੀਂ ਹੈਗਾ ਵੀ ਆਪਾਂ ਆਹ ਕੱਪੜਾ ਜਿਹੜਾ ਡਾਈ ਨਹੀਂ ਕੀਤਾ ਜਾ ਸਕਦਾ, ਸਾਰੇ ਕਰ ਸਕਦੇ ਹੁੰਦੇ ਆ।
ਹੁਣ ਆਪਾਂ ਦੋਨੋਂ ਸਾਈਡ ਬੰਨ੍ਹ ਲਿਆ। ਹੁਣ ਇਹਦੀ ਜਿਹੜੀ ਪੈਟੀ ਦੀ ਵਿਚਾਲਾ ਸੀਗਾ ਹੈ ਨਾ, ਸੈਂਟਰ ਸੈਂਟਰ ਤੋਂ ਵੀ ਆਪਾਂ ਇੱਦਾਂ ਹੀ ਇਹਨੂੰ ਇੰਨੀ ਜਗ੍ਹਾ ਛੱਡ ਕੇ ਸੇਮ ਤੁਸੀਂ ਮਿਣ ਲੈਣਾ ਹੁੰਦਾ ਵੀ ਦੇਖ ਲੈਣਾ ਹੁੰਦਾ ਵੀ ਇੰਨੀ ਕੁ ਉੱਧਰੋਂ ਬੰਨੀ ਆ ਅਤੇ ਉਨਾ ਹੀ ਖੂੰਜਾ ਜਿਹੜਾ ਆਪਾਂ ਇੱਧਰੋਂ ਲਪੇਟ ਦੇਣਾ ਉਸ ਤਰ੍ਹਾਂ ਹੀ ਧਾਗੇ ਦੇ ਨਾਲ। ਇਹਦੀ ਜਗ੍ਹਾ 'ਤੇ ਰਬੜਾਂ ਵੀ ਯੂਜ਼ ਕਰ ਸਕਦੇ ਹਾਂ। ਮੇਰਾ ਨਾਮ ਆ ਜੀ Veerpal Kaur Sekhon ਅਤੇ ਸ਼ਹਿਰ ਆ ਸਾਡਾ ਜੈਤੋ। ਕਈ ਕਹਿ ਦਿੰਦੇ ਆ ਵੀ ਤੁਹਾਡਾ ਸੇਖੋਂ ਪਿੰਡ ਆ, ਸੇਖੋਂ ਨਹੀਂ ਜੀ, ਸੇਖੋਂ ਸਾਡਾ ਗੋਤ ਆ ਅਤੇ ਸ਼ਹਿਰ ਆ ਸਾਡਾ ਜੈਤੋ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇਹ ਪੈਂਦਾ ਹੈਗਾ। ਅਤੇ ਜਿਨ੍ਹਾਂ ਨੂੰ ਵੀ ਲੱਗਦਾ ਵੀ ਚਲੋ ਆਪਾਂ ਵਧੀਆ ਸਿਖਾ ਰਹੇ ਹਾਂ ਹੈ ਨਾ, ਵੀ ਚਲੋ ਸਾਰੇ ਮੈਨੂੰ ਐਂ ਹੁੰਦਾ ਵੀ ਆਪਦਾ ਕੰਮ ਆਪੇ ਕਰ ਸਕਣ, ਤਾਂ ਉਹ ਆ ਜਿਹੜਾ ਜ਼ਰੂਰ ਸਪੋਰਟ ਕਰਨ ਹੈ ਨਾ, ਜ਼ਰੂਰ ਸਾਨੂੰ ਦੱਸਣ ਵੀ ਤੁਸੀਂ ਕਿਹੜੇ ਸ਼ਹਿਰ ਤੋਂ ਸਾਡੇ ਨਾਲ ਜੁੜੇ ਆ। ਇਹ ਦੇਖੀ, ਇਹਨੂੰ ਵੀ ਹੁਣ ਆਪਾਂ ਬੰਨ੍ਹ ਲਿਆ ਹੈਗਾ ਅਤੇ ਦੂਜਾ ਵੀ ਆਪਣਾ ਕੱਪੜਾ ਤਿਆਰ ਆ ਅਤੇ ਉਧਰ ਰੰਗ ਨੂੰ ਵੀ ਆਪਣੇ ਦੋ ਉਬਾਲੇ ਆ ਗਏ ਹੋਣਗੇ ਅਤੇ ਇਹਦੇ ਵਿੱਚ ਆ ਜਿਹੜਾ ਆਪਾਂ ਰੰਗ ਪਾ ਲੈਣਾ। ਇਹ ਅੱਧੇ ਘੰਟੇ ਦਾ ਜੀ ਪ੍ਰੋਸੈਸ ਹੁੰਦਾ। ਵੀਡੀਓ ਤਾਂ ਸਿਰਫ ਜਿਹੜੀ ਉਹ ਸਤਾਰਾਂ ਮਿੰਟ ਦੀ ਆਪਾਂ ਬਣਾਈ ਆ। ਇੱਕ ਇੱਥੇ ਕੋਈ ਬਾਹਲੀ ਸਿਆਣੀ ਕਹਿ ਰਹੀ ਸੀ ਪਹਿਲਾਂ ਵਾਲੀ ਵੀਡੀਓ ਦੇ ਵਿੱਚ, ਕਹਿੰਦੀ ਕਿ ਤੁਸੀਂ ਤਾਂ ਜੀ ਵੀਡੀਓ ਬਹੁਤ ਲੰਬੀ ਕਰਤੀ। ਮੈਨੂੰ ਤਾਂ ਇਹੋ ਜਿਹੇ ਬੇਵਕੂਫ ਲੋਕਾਂ ਦਾ ਇਹ ਨਹੀਂ ਆਉਂਦਾ ਹੈ ਨਾ ਵੀ ਅਸੀਂ ਤੁਹਾਨੂੰ ਮੁਫਤ ਦੇ ਵਿੱਚ ਸਿਖਾ ਰਹੇ ਹਾਂ। ਜੇ ਤੁਹਾਡੇ ਤੋਂ ਪੈਸੇ ਲਏ ਹੋਣ ਹੈ ਨਾ, ਫਿਰ ਤਾਂ ਤੁਹਾਨੂੰ ਇੰਨੀਆਂ ਗੱਲਾਂ ਆਉਣ ਹੀ ਨਾ। ਜਦੋਂ ਕੋਈ ਵੀ ਚੀਜ਼ ਆਪਣੇ ਪੰਜਾਬੀਆਂ ਨੂੰ ਫਰੀ ਮਿਲਦੀ ਹੈ ਨਾ, ਤਾਂ ਫਿਰ ਇਹ ਮੱਛਰ ਜਾਂਦੇ ਆ। ਜੇ ਇਸੇ ਕੰਮ ਦੇ ਪੈਸੇ ਲਏ ਹੋਣ ਤਾਂ ਫਿਰ ਇਹ ਭੱਜ ਭੱਜ ਸਿੱਖਣ ਅਤੇ ਇਹਨਾਂ ਨੂੰ ਅਕਲ ਵੀ ਆ ਜੇ। ਅਤੇ ਇਹੋ ਜਿਹੀਆਂ ਜਿਹੜੀਆਂ ਹੈਗੀਆਂ ਫੁਕਰੀਆਂ ਭੈਣੇ, ਅਤੇ ਉਹ ਤੁਸੀਂ ਦੂਰ ਰਿਹਾ ਕਰੋ। ਹੋਰ ਤੁਸੀਂ ਆਪਦੀ ਡਾਈ ਪੰਜ ਸੱਤ ਸੌ ਦੇ ਕੇ ਕਰਾ ਲਿਆ ਕਰੋ ਅਤੇ ਕੋਈ ਤੁਹਾਨੂੰ ਸਿੱਖਣ ਦੀ ਵੀ ਲੋੜ ਨਹੀਂ। ਐਵੇਂ ਅਸੀਂ ਤੁਹਾਡਾ ਸਮਾਂ ਜਿਹੜਾ ਉਹ ਖਰਾਬ ਨਹੀਂ ਕਰਨਾ ਚਾਹੁੰਦੇ। ਤੁਸੀਂ ਕਿਸੇ ਦੀ ਸਪੋਰਟ ਤਾਂ ਕੀ ਕਰਨੀ ਹੈ, ਤੁਹਾਡੇ ਵਰਗੇ ਲੋਕ ਆ ਬਸ ਉਹ ਲੱਤਾਂ ਖਿੱਚਣ ਵਾਲੇ ਹੁੰਦੇ ਆ ਅਤੇ ਨਾ ਹੀ ਇਹਨਾਂ ਨੇ ਜ਼ਿੰਦਗੀ 'ਚ ਕੁਛ ਅੱਗੇ ਵਧਣਾ ਹੁੰਦਾ ਅਤੇ ਨਾ ਦੂਜਿਆਂ ਨੂੰ ਵਧਣ ਦੇਣਾ ਹੁੰਦਾ। ਚਲੋ ਮੈਨੂੰ ਤਾਂ ਹਮੇਸ਼ਾ ਐਂ ਹੁੰਦਾ ਨਾ, ਸਾਡੇ ਕੋਲ ਤਾਂ ਆਪਦੇ ਕੰਮ ਕਾਰ ਬਹੁਤ ਆ ਨਾ, ਕੰਪਿਊਟਰ ਸੈਂਟਰ ਆ ਮੇਰਾ, ਅਸੀਂ ਉੱਥੇ ਪੜ੍ਹਾਉਂਦੇ ਹਾਂ ਹੈ ਨਾ ਸਾਰਾ ਦਿਨ। ਫਿਰ ਵੀ ਮੈਨੂੰ ਐਂ ਹੁੰਦਾ ਵੀ ਚਲੋ ਜਿਹੜੀਆਂ ਵੀ ਭੈਣਾਂ ਜੁੜੀਆਂ ਹੈ ਨਾ, ਉਹਨਾਂ ਨੂੰ ਕੁਛ ਨਾ ਕੁਛ ਸਿਖਾਇਆ ਜਾਵੇ ਵੀ ਚਲ ਜੇ ਜਿਹੜੇ ਕਰਨਾ ਚਾਹੁੰਦੇ ਆ ਸਿਰਫ ਉਹਨਾਂ ਲਈ ਆ, ਜਿਹੜੇ ਬਸ ਕੁਛ ਨਹੀਂ ਕਰਨਾ ਚਾਹੁੰਦੇ ਹੈ ਨਾ, ਇਕੱਲੀਆਂ ਗੱਲਾਂ ਹੀ ਕਰਨਾ ਚਾਹੁੰਦੇ ਆ, ਉਹਨਾਂ ਲਈ ਕੁਛ ਵੀ ਨਹੀਂ ਹੈਗਾ। ਅਤੇ ਫਿਰ ਵੀ ਚਲੋ ਮੈਨੂੰ ਐਂ ਹੁੰਦਾ ਵੀ ਸਮੇਂ 'ਚੋਂ ਸਮਾਂ ਕੱਢ ਕੇ ਹੈ ਨਾ ਸੰਡੇ ਨੂੰ ਜਾਂ ਉੱਥੋਂ ਆ ਕੇ ਵੀਡੀਓ ਬਣਾਈ ਜਾਵੇ। ਤਾਂ ਹੁਣ ਜੀ ਆਪਣੇ ਰੰਗ ਨੂੰ ਦੋ ਉਬਾਲੇ ਆ ਗਏ ਅਤੇ ਆਪਾਂ ਜਿਹੜੇ ਆਪਣੇ ਹੈਂਕੀ ਸੀ ਬੰਨੇ ਹੋਏ, ਇਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਦਿੱਤਾ ਹੈਗਾ। ਅਤੇ ਇਹਨੂੰ ਰੰਗ ਦੇ ਵਿੱਚ ਪਾ ਕੇ ਵੀ ਦੋ ਉਬਾਲੇ ਦੇਣੇ ਹੁੰਦੇ ਆ। ਘੱਟੋ ਘੱਟ ਇਹ ਦਸ ਮਿੰਟ ਆਪਾਂ ਇਹਨੂੰ ਪਾਣੀ ਦੇ ਵਿੱਚ ਇੱਦਾਂ ਹੀ ਉਬਾਲਣਾ ਹੁੰਦਾ ਅਤੇ ਰੰਗ ਨਾ ਬਿਲਕੁਲ ਖਤਮ ਹੋ ਜਾਂਦਾ। ਹੁਣ ਜਦੋਂ ਆਪਾਂ ਇਹਨੂੰ ਕੱਢਦੇ ਆ ਨਾ, ਉਹਦੀ ਪਤਾ ਲੱਗ ਜਾਂਦਾ ਵੀ ਇਹ 'ਚੋਂ ਇਕੱਲਾ ਪਾਣੀ ਜਿਹਾ ਹੀ ਨਿਕਲਣ ਲੱਗ ਜਾਂਦਾ, ਮਤਲਬ ਰੰਗ ਨਹੀਂ ਨਿਕਲਦਾ। ਜਦੋਂ ਇਹਨੂੰ ਆਪਾਂ ਇਹਦੇ ਵਿੱਚੋਂ ਕੱਢ ਕੇ ਨਾ ਸਾਫ਼ ਪਾਣੀ 'ਚ ਪਾਵਾਂਗੇ ਤਾਂ ਉਹਦੇ ਵਿੱਚ ਬਿਲਕੁਲ ਵੀ ਰੰਗ ਨਹੀਂ ਨਿਕਲੂਗਾ, ਵੀ ਇਕੱਲਾ ਸਾਫ਼ ਪਾਣੀ ਨਿਕਲਣ ਲੱਗ ਜੂਗਾ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਸਾਰਾ ਰੰਗ ਆ ਉਹ ਚੜ੍ਹ ਚੁੱਕਿਆ ਹੁਣ।
ਇਹਨੂੰ ਜਦੋਂ ਆਪਾਂ ਚੱਕ ਚੱਕ ਕੇ ਤਾਂ ਵੇਖਾਂਗੇ ਤਾਂ ਉਹ 'ਚੋਂ ਕਈ ਵਾਰੀ ਸਾਫ਼ ਪਾਣੀ ਦੇ ਛਿੱਟੇ ਨਿਕਲਣ ਲੱਗ ਜਾਂਦੇ ਆ, ਤਾਂ ਉਹ ਪਤਾ ਲੱਗ ਜਾਂਦਾ ਵੀ ਜਿਹੜਾ ਰੰਗ ਸੀਗਾ ਉਹ ਸਾਰਾ ਕੱਪੜੇ ਨੂੰ ਆ ਜਿਹੜਾ ਉਹ ਚੜ੍ਹ ਚੁੱਕਿਆ। ਅਤੇ ਇਹ ਤੁਸੀਂ ਉਬਾਲਦੇ ਰਹਿਣਾ ਦਸ ਮਿੰਟ ਤੱਕ। ਦੋ ਉਬਾਲੇ ਆ ਜਿਹੜੇ ਕੱਪੜੇ ਨੂੰ ਵਿੱਚ ਰੱਖ ਕੇ ਜਿਹੜੇ ਤੁਸੀਂ ਦੇਣੇ ਆ, ਅਤੇ ਰੰਗ ਆ ਬਿਲਕੁਲ ਪੱਕਾ ਚੜੂਗਾ। ਇਹਦੇ ਵਿੱਚ ਕੋਈ ਵੀ ਐਂ ਨਹੀਂ ਹੁੰਦਾ ਵੀ ਰੰਗ ਲਹਿ ਜਾਊਗਾ। ਨਾਲ ਦੀ ਨਾਲ ਹੀ ਆਪਾਂ ਗਿੱਲੇ ਨੂੰ ਹੀ ਪਾਣੀ ਦੇ ਵਿੱਚ ਪਾ ਕੇ ਦੇਖ ਲਾਂਗੇ, ਬਿਲਕੁਲ ਵੀ ਇਹ ਕਦੇ ਵੀ ਰੰਗ ਨਹੀਂ ਉਤਰਦਾ। ਤੁਸੀਂ ਸਾਬਣ ਨਾਲ ਮਸਲ ਮਸਲ ਕੇ ਬੇਸ਼ੱਕ ਇਹਨੂੰ ਧੋਈ ਜਾਓ, ਨਾ ਹੀ ਆਪਣਾ ਡਿਜ਼ਾਇਨ ਖਰਾਬ ਹੋਵੇ, ਕੁਛ ਵੀ ਨਹੀਂ ਹੁੰਦਾ। ਇਹਨੂੰ ਤੁਸੀਂ ਬੇਫਿਕਰ ਹੋ ਕੇ ਜਿਹੜਾ ਡਾਈ ਕਰ ਸਕਦੇ ਆ, ਸੂਟ ਕਰ ਸਕਦੇ ਆ, ਤੁਸੀਂ ਆਪਦੇ ਦੁਪੱਟੇ ਡਾਈ ਕਰ ਸਕਦੇ ਆ, ਹੈ ਨਾ। ਹੁਣ ਤਾਂ ਜਿਵੇਂ ਪੰਜ ਪੰਜ ਸੌ ਡਾਈਆਂ, ਸੱਤ ਸੱਤ ਸੌ ਡਾਈ ਆ, ਹੈ ਨਾ। ਜੇ ਆਪਾਂ ਕੋਈ ਦੋ ਰੰਗ ਕਰਵਾਉਣੇ ਆ ਅਤੇ ਉਹ ਮੀਨਜ਼ ਆਪਾਂ ਜਿੰਨਾ ਵੀ ਆਪਾਂ ਨੂੰ ਲੱਗੇ ਵੀ ਆਹ ਡਿਜ਼ਾਇਨ ਕਰਨਾ ਅਸੀਂ ਚਾਹੁੰਦੇ ਹਾਂ, ਤਾਂ ਉਹ ਤੁਸੀਂ ਆਰਾਮ ਨਾਲ ਘਰੇ ਆ ਜਿਹੜਾ ਉਹ ਕਰ ਸਕਦੇ ਆ ਆਪਦਾ ਦੁਪੱਟਾ। ਅਤੇ ਚਲੋ ਮੈਨੂੰ ਤਾਂ ਹੁੰਦਾ ਵੀ ਸਾਰਿਆਂ ਦੀ ਹੈਲਪ ਕੀਤੀ ਜਾਵੇ, ਹੈ ਨਾ, ਵੀ ਜਿਹੜੇ ਵੀ ਕੁਛ ਸਿੱਖਣਾ ਚਾਹੁੰਦੇ, ਜਿਨ੍ਹਾਂ 'ਚ ਵੀ ਚਾਹਤ ਹੈਗੀ ਆ ਵੀ ਅਸੀਂ ਆਪਦਾ ਕੰਮ ਆਪੇ ਕਰਨਾ ਚਾਹੁੰਦੇ ਹਾਂ, ਅਤੇ ਇਸ ਵੀਡੀਓ ਸਿਰਫ ਉਹਨਾਂ ਦੇ ਲਈ ਹੁੰਦੀ ਆ। ਹੁਣ ਆਪਣੇ ਜਿਹੜੇ ਇਹ ਦੋ ਉਬਾਲੇ ਆ ਗਏ ਆ ਅਤੇ ਗੈਸ ਆ ਜਿਹੜਾ ਆਪਾਂ ਬੰਦ ਕਰਤਾ। ਹੁਣ ਇਹਨੂੰ ਆਪਾਂ ਗਰਮ ਪਾਣੀ 'ਚੋਂ ਇੱਦਾਂ ਹੀ ਕੱਢ ਕੇ ਥੋੜ੍ਹਾ ਜਿਹਾ ਨਿਚੋੜ ਕੇ, ਜਿਵੇਂ ਮਤਲਬ ਗਿੱਲਾ ਗਿੱਲਾ ਨਹੀਂ, ਥੋੜ੍ਹਾ ਜਿਹਾ ਪਾਣੀ ਜਿਹਾ ਆਪਣਾ ਨਿਕਲ ਜੇ, ਅਤੇ ਫਿਰ ਆ ਜਿਹੜਾ ਇਹਨੂੰ ਆਪਾਂ ਇੱਕਦਮ ਆ ਜਿਹੜਾ ਉਹ ਠੰਡੇ ਪਾਣੀ 'ਚ ਪਾਉਣਾ। ਹੁਣ ਇਹਦੇ ਵਿੱਚ ਜਦੋਂ ਠੰਡੇ ਪਾਣੀ 'ਚ ਪਾਵਾਂਗੇ ਤਾਂ ਬਿਲਕੁਲ ਵੀ ਦੇਖੋ ਇਹਦੇ ਵਿੱਚੋਂ ਕੋਈ ਰੰਗ ਨਹੀਂ ਨਿਕਲੂਗਾ, ਕਿਉਂਕਿ ਜੇ ਰੰਗ ਆਪਣਾ ਪੱਕਾ ਨਾ ਹੋਵੇ, ਹੈ ਨਾ, ਤਾਂ ਉਹ ਫਿਰ ਪਾਣੀ 'ਚ ਪਾਏ ਤੋਂ ਪਾਣੀ ਨੂੰ ਹੀ ਸਾਰਾ ਚੜ੍ਹ ਜੇ। ਤਾਂ ਦੇਖੋ ਬਿਲਕੁਲ ਵੀ ਪਾਣੀ ਉਵੇਂ ਵਾਈਟ ਹੀ ਪਿਆ, ਤਾਂ ਕਿ ਜਿਹੜਾ ਰੰਗ ਆ ਉਹ ਸਾਰਾ ਕੱਪੜੇ ਨੇ ਪੀ ਲਿਆ ਅਤੇ ਕੱਪੜੇ ਨੂੰ ਜਿਹੜਾ ਚੰਗੀ ਤਰ੍ਹਾਂ ਆਪਣਾ ਰੰਗ ਆ ਉਹ ਚੜ੍ਹ ਚੁੱਕਿਆ। ਅਤੇ ਬਿਲਕੁਲ ਵੀ ਦੇਖੋ ਇਹ ਪਾਣੀ ਦੇ ਵਿੱਚ ਰੰਗ ਆ ਨਹੀਂ ਉਤਰਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਰੱਖਣਾ ਹੁੰਦਾ ਦਸ ਮਿੰਟ ਆ ਜਿਹੜਾ ਤੁਸੀਂ ਇਹਨੂੰ ਠੰਡੇ ਪਾਣੀ 'ਚ ਰੱਖਣਾ, ਅਤੇ ਫਿਰ ਆ ਜਿਹੜਾ ਇਹਨੂੰ ਤੁਸੀਂ ਸੁੱਕਣਾ ਪਾਉਣਾ। ਆਪਾਂ ਫਿਰ ਵੀਡੀਓ ਕੱਟ ਕੱਟ ਕੇ ਬਣਾਈ ਜਾਂਦੀ ਹੈ ਨਾ, ਮੈਨੂੰ ਤਾਂ ਐਂ ਹੁੰਦਾ ਵੀ ਜਿੰਨੀ ਚਲੋ ਘੱਟ ਬਣਾਈ ਜਾਵੇ, ਹੈ ਨਾ, ਵੀ ਓਨੀ ਜਲਦੀ ਬਣਾਈ ਜਾਵੇ, ਹੈ ਨਾ, ਕੰਮ ਨਿਬੜੇ। ਅਤੇ ਪਰ ਇਹ 'ਚ ਕੋਈ ਵੀ ਆਪਾਂ ਟਾਈਮ ਆ ਜਿਹੜਾ ਉਹ ਵੇਸਟ ਨਹੀਂ ਕਰਦੇ। ਦਸ ਮਿੰਟ ਆ ਜਿਹੜਾ ਉਹ ਠੰਡੇ ਪਾਣੀ ਦੇ ਵਿੱਚ ਵੀ ਰੱਖਣਾ ਹੁੰਦਾ, ਦਸ ਮਿੰਟ ਪਾਣੀ 'ਚ ਉਬਾਲ ਕੇ। ਇਹ ਦੇਖੋ ਰੰਗ ਨਹੀਂ ਲਹਿ ਰਿਹਾ ਆਪਣਾ ਬਿਲਕੁਲ ਵੀ, ਅਤੇ ਪਾਣੀ ਹੈ ਜਿਹੜਾ ਆਪਣਾ ਸਾਫ਼ ਆ। ਅਤੇ ਹੁਣ ਇਹਨੂੰ ਆਪਾਂ ਜਿਵੇਂ ਨਿਚੋੜ ਲੈਣਾ, ਦਸ ਮਿੰਟ ਰੱਖਣਾ ਹੁੰਦਾ ਵੈਸੇ। ਦਸ ਮਿੰਟ ਦੇ ਬਾਅਦ ਇਹ 'ਚ ਇਹਨੂੰ ਆਪਾਂ ਨਿਚੋੜ ਦੇਣਾ ਅਤੇ ਨਿਚੋੜ ਕੇ ਜਿਹੜਾ ਆਪਾਂ ਇਹਨੂੰ ਧੁੱਪੇ ਕਿਤੇ ਵੀ ਸੁਕਾ ਲੈਣਾ। ਸੁਕਾਉਣ ਤੋਂ ਬਾਅਦ ਆ ਜਿਹੜਾ ਆਪਾਂ ਇਹਨੂੰ ਖੋਲ੍ਹਾਂਗੇ। ਇਹ ਤਾਰ ਦੇ ਵਿੱਚ ਤਾਂ ਇਹ ਜਿਹੜਾ ਨਹੀਂ ਟੰਗਿਆ ਜਾ ਰਿਹਾ ਸੀਗਾ, ਅਤੇ ਫਿਰ ਆ ਜਿਹੜਾ ਇਹਨੂੰ ਮੈਂ ਮੰਜੇ ਦੀਆਂ ਪੈ ਪੈਂਦਾਂ 'ਤੇ ਇਹਨੂੰ ਇੱਦਾਂ ਰੱਖਤਾ, ਅਤੇ ਬਸ ਇਹ ਨੁਚੜ ਜੂਗਾ ਚੰਗੀ ਤਰ੍ਹਾਂ। ਜਦੋਂ ਨੁਚੜ ਗਿਆ ਤਾਂ ਫਿਰ ਇਹਨੂੰ ਆਪਾਂ ਡਿਜ਼ਾਈਨ ਆ ਜਿਹੜਾ ਆਪਾਂ ਇਹਨੂੰ ਆਪਾਂ ਆਪਦੇ ਡਿਜ਼ਾਈਨ ਨੂੰ ਖੋਲ੍ਹ ਕੇ ਦੇਖਾਂਗੇ। ਹੁਣ ਧੁੱਪੇ ਸੁੱਕਣ ਤੋਂ ਬਾਅਦ ਆ ਨੋਰਮਲ ਜਿਹਾ ਹੀ ਹਜੇ ਸੁੱਕਿਆ ਸੀਗਾ, ਵੀਡੀਓ ਕੰਪਲੀਟ ਕਰਨੀ ਸੀ। ਅਤੇ ਹੁਣ ਆਪਾਂ ਜਿਹੜਾ ਇਹਨੂੰ ਖੋਲ੍ਹਣ ਲੱਗੇ ਹਾਂ, ਪਹਿਲਾ ਪਹਿਲਾ ਡਿਜ਼ਾਈਨ ਹੈਗਾ। ਕਟਰ ਦੇ ਨਾਲ ਇਹਨੂੰ ਤੁਸੀਂ ਧਿਆਨ ਨਾਲ ਖੋਲ੍ਹਣਾ ਵੀ ਜਿਹੜਾ ਤੁਹਾਡਾ ਕੱਪੜਾ ਉਹ ਕੱਟ ਨਾ ਹੋ ਜੇ। ਬਿਲਕੁਲ ਹਲਕਾ ਹਲਕਾ ਤੁਸੀਂ ਖੋਲ੍ਹਣਾ। ਇਹ ਡਬਲ ਸਰਕਲ ਜਿਹੜਾ ਆਪਾਂ ਬਣਾਇਆ, ਇਹ ਸੂਟਾਂ 'ਤੇ ਤੁਸੀਂ ਬਣਾ ਸਕਦੇ ਆ, ਜਿਵੇਂ ਘੇਰੇ 'ਤੇ ਬਾਹਾਂ 'ਤੇ ਬਣਾ ਸਕਦੇ ਆ, ਅਤੇ ਸਾਰੇ ਦੁਪੱਟੇ 'ਚ ਤੁਸੀਂ ਨਿਸ਼ਾਨੀਆਂ ਲਾ ਲਾ ਕੇ ਬਣਾ ਸਕਦੇ ਆ। ਜਿਵੇਂ ਨਿਸ਼ਾਨੀ ਲਗਾ ਲਿਆ ਕਰੋ ਦੁਪੱਟੇ 'ਚ ਵੀ ਮੈਨੂੰ ਇੱਥੇ ਇੱਥੇ ਸਰਕਲ ਚਾਹੀਦੇ ਹੈਗੇ ਆ, ਹੈ ਨਾ। ਉਹ ਮੈਂ ਪਹਿਲੀ ਵੀਡੀਓ 'ਚ ਵੀ ਦੱਸਿਆ ਹੋਇਆ, ਜਿਨ੍ਹਾਂ ਨੇ ਇਹ ਪਹਿਲੀ ਵੀਡੀਓ ਵੀ ਤੁਸੀਂ ਜ਼ਰੂਰ ਦੇਖ ਲਓ, ਜਿਹੜੇ ਵੀ ਡਾਈ ਸਿੱਖਣਾ ਚਾਹੁੰਦੇ ਆ, ਤਾਂ ਕਿ ਉਹ 'ਚ ਤੁਹਾਨੂੰ ਚੰਗੀ ਤਰ੍ਹਾਂ ਹੋਰ ਵੀ ਜਿਹੜਾ ਪਤਾ ਲੱਗ ਜੇ। ਇਹ ਦੇਖੋ ਇਹਦੇ ਵਿੱਚ ਹੁਣ ਆਪਣੇ ਦੋ ਸਰਕਲ ਆ ਜਿਹੜੇ ਬਣਨਗੇ। ਇਹ ਵੀ ਡਿਜ਼ਾਈਨ ਆ ਜਿਹੜਾ ਉਹ ਬਹੁਤ ਸੋਹਣਾ ਲੱਗੂਗਾ।
ਇਹ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਦੇ ਸਰਕਲ ਤੁਸੀਂ ਸਾਰੇ ਆਪਦੇ ਸੂਟ 'ਚ, ਸਾਰੀ ਆਪਦੀ ਚੁੰਨੀ 'ਚ ਬਣਾਓਗੇ ਤਾਂ ਬਹੁਤ ਸੋਹਣਾ ਇਹ ਪਿਆਰਾ ਜਿਹੜਾ ਆਪਣਾ ਡਿਜ਼ਾਈਨ ਲੱਗੂਗਾ। ਇਹ ਆਪਣਾ ਪਹਿਲਾ ਡਿਜ਼ਾਈਨ ਸੀਗਾ ਅਤੇ ਹੁਣ ਆਪਾਂ ਜਿਹੜਾ ਦੂਜਾ ਡਿਜ਼ਾਈਨ ਆ ਉਹ ਵੀ ਸ਼ੇਅਰ ਕਰਾਂਗੇ। ਸੋਹਣਾ ਲੱਗਦਾ ਦੇਖੋ, ਦੋਨੋਂ ਸਾਈਡ ਤੋਂ ਗੋਲ ਗੋਲ ਪੂਰਾ ਬਣਿਆ ਹੈਗਾ। ਜਦੋਂ ਗੰਢ ਮਾਰਨੀ ਹੁੰਦੀ ਹੈ ਧਾਗੇ ਦੀ, ਉਦੋਂ ਬਸ ਤੁਸੀਂ ਧਿਆਨ ਰੱਖਿਆ ਕਰੋ ਵੀ ਆਪਣਾ ਡਿਜ਼ਾਈਨ ਆ ਜਿਹੜਾ ਉਹ ਪੂਰਾ ਗੋਲ ਬਣੇ ਅਤੇ ਧਾਗਾ ਸਹੀ ਢੰਗ ਨਾਲ ਬਿਲਕੁਲ ਲਪੇਟਣਾ ਹੈਗਾ। ਹੁਣ ਜਿਹੜਾ ਆਪਣਾ ਸੈਕਿੰਡ ਡਿਜ਼ਾਈਨ ਸੀਗਾ, ਇਹਨੂੰ ਵੀ ਜਿਹੜਾ ਆਪਾਂ ਓਪਨ ਕਰਨ ਲੱਗੇ ਹਾਂ, ਖੋਲ੍ਹਣ ਲੱਗੇ ਹਾਂ। ਡਿਜ਼ਾਈਨ ਸੋਹਣਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਮੈਂਟ ਕਰ ਦਿਓ। ਸਟੇਟਸ ਆ ਭੈਣਾਂ ਜ਼ਰੂਰ ਸਾਰੀਆਂ ਲਾਇਆ ਕਰੋ, ਇਹਦੇ ਨਾਲ ਸਪੋਰਟ ਹੋ ਜਾਂਦੀ ਹੈ, ਹੈ ਨਾ, ਵੀ ਦਿਲ ਕਰਦਾ ਰਹਿੰਦਾ ਵੀ ਚਲੋ ਆਪਾਂ ਅੱਗੇ ਹੋਰ ਵੀ ਵੀਡੀਓ ਜਿਹੜੀਆਂ ਬਣਾਉਂਦੇ ਰਹੀਏ। ਬਾਕੀ ਜਿਹੜੀਆਂ ਵੀ ਭੈਣਾਂ ਆਰੀ ਹੈਂਡ ਵਰਕ ਸਿੱਖਣ ਲਈ ਜੁੜੀਆਂ ਹੈਗੀਆਂ, ਉਹ ਤੁਸੀਂ ਜਿਹੜੇ ਵੀ ਕਿਸੇ ਨੇ ਕੋਈ ਅੱਡਾ ਲੈਣਾ ਆਰੀ ਹੈਂਡ ਵਰਕ ਦਾ ਜਾਂ ਕੋਈ ਕਿੱਟ ਲੈਣੀ ਆ, ਉਹ ਤੁਸੀਂ ਦਿੱਤੇ ਹੋਏ ਨੰਬਰ 'ਤੇ ਜਿਹੜਾ ਉਹ ਕਾਲ ਕਰ ਸਕਦੇ ਹੋ। WhatsApp ਕਰ ਲਿਆ ਕਰੋ, WhatsApp message, ਕਈ ਵਾਰੀ ਕਿਸੇ ਦੀ ਕਾਲ ਨਹੀਂ ਚੱਕੀ ਜਾਂਦੀ। ਹੁਣ ਇਹ ਆਪਣਾ ਸੈਕਿੰਡ ਡਿਜ਼ਾਈਨ ਆ tie dye ਦਾ, ਇਹ ਵੀ ਦੇਖੋ ਬਹੁਤ ਸੋਹਣਾ ਬਣਿਆ। ਜੇ ਇੱਦਾਂ ਦੁਪੱਟਾ ਹੋਵੇ ਤਾਂ ਦੁਪੱਟੇ 'ਤੇ ਡਿਜ਼ਾਈਨ ਆ ਜਿਹੜਾ ਪੂਰਾ ਆਏਗਾ। ਇਹ ਤਾਂ ਹੈਂਕੀ ਸਿਰ 'ਤੇ ਅੱਧਾ ਡਿਜ਼ਾਈਨ ਆਇਆ ਅਤੇ ਤਾਂ ਵੀ ਦੇਖੋ ਇਹ ਬਹੁਤ ਸੋਹਣਾ ਜਿਹੜਾ ਆਪਣਾ ਡਿਜ਼ਾਈਨ ਆ ਲੱਗ ਰਿਹਾ। ਅਤੇ ਤੁਸੀਂ ਵੀ ਆਪਦਾ ਦੁਪੱਟਾ ਜਿਹੜਾ ਇੱਦਾਂ ਡਾਈ ਕਰ ਸਕਦੇ ਹੋ। ਮੈਂ ਦੋ ਤਰੀਕੇ ਦੱਸੇ ਆ, ਤੁਹਾਨੂੰ ਦੋਵਾਂ 'ਚੋਂ ਕਿਹੜਾ ਜ਼ਿਆਦਾ ਵਧੀਆ ਲੱਗਿਆ, ਤੁਸੀਂ ਕਿਹੜਾ ਟਰਾਈ ਕਰੋਗੇ, ਇਹ ਵੀ ਤੁਸੀਂ ਮੈਨੂੰ ਦੱਸਣਾ। ਦੋਵਾਂ 'ਚੋਂ ਸੋਹਣਾ ਕਿਹੜਾ ਵੱਧ ਬਣਿਆ, ਇਹ ਵੀ ਤੁਸੀਂ ਮੈਨੂੰ ਜ਼ਰੂਰ ਆ ਜਿਹੜਾ ਕਮੈਂਟ ਕਰਕੇ ਦੱਸਣਾ। ਸਾਰੀਆਂ ਭੈਣਾਂ ਨੇ ਜਿਹੜੀਆਂ ਸਪੋਰਟ ਕਰ ਰਹੀਆਂ, ਸਾਰੀਆਂ ਦਾ ਬਹੁਤ ਬਹੁਤ ਧੰਨਵਾਦ। ਮੈਂ Veerpal Kaur Sekhon.